ਡਾਇਲਾਗ ਜਿਹਾ ਮਾਰਦੇ ਹੁੰਦੇ ਨੇ ਆਪਦਾ ਵੀ ਅਸੀਂ ਐਂ ਕਰ ਦਾਂਗੇ, ਹਰੀਆਂ ਪੱਗਾਂ ਵਾਲੇ ਨੂੰ ਭਜਾ ਦਿਓ, ਫਲਾਨਾ ਕਰ ਦਿਓ। ਮੇਰਾ ਖਿਆਲ ਹੈ ਉਹਦਾ ਫਿਲਮਾਂ ਦਾ ਤਜਰਬਾ ਤਾਂ ਹੋ ਸਕਦਾ, ਉਹਦਾ ਸੰਘਰਸ਼ਾਂ ਦਾ ਤਜਰਬਾ ਨਹੀਂ ਹੋ ਸਕਦਾ। ਫਿਲਮਾਂ ਦੇ ਵਿੱਚ ਤਾਂ ਵੀਹ ਵੀਹ ਬੰਦੇ ਕੁੱਟੇ ਵੀ ਜਾ ਸਕਦੇ ਨੇ, ਇੱਕ ਬੰਦਾ ਕੁੱਟ ਦਿੰਦਾ ਹੈਗਾ, ਜਿਵੇਂ ਕੋਈ ਨਲਕਾ ਪੱਟ ਦਿੰਦਾ, ਕੋਈ ਕੁਛ ਕਰ ਦਿੰਦਾ, ਉਹ ਤਾਂ ਕੰਮ ਕਰ ਸਕਦਾ। ਮੈਂ ਕਹਿੰਦਾ ਚੱਲ ਆਪਦੀ ਜਥੇਬੰਦੀ ਬਣਾ ਲੈ, ਪਤਾ ਲੱਗ ਜੂ। ਜਥੇਬੰਦੀ ਐਂ ਨਹੀਂ ਬਣ ਜਾਂਦੀ, ਮਤਲਬ ਜੋੜੇ ਘਸਾਉਣੇ ਪੈਂਦੇ ਨੇ, ਜ਼ਿੰਦਗੀ ਉਮਰਾਂ ਲਾਉਣੀਆਂ ਪੈਂਦੀਆਂ। ਕੋਈ ਪਹਿਲੇ ਨਹੀਂ ਕਿਸੇ ਨੂੰ ਪ੍ਰਧਾਨ ਬਣਾਉਂਦਾ, ਪਹਿਲਾਂ ਪਿੰਡ ਦਾ ਆਗੂ ਬਣਦਾ, ਫਿਰ ਉਹ ਮਤਲਬ ਬਲਾਕ ਦਾ ਆਗੂ ਬਣਦਾ, ਫਿਰ ਜ਼ਿਲ੍ਹੇ ਦਾ ਆਗੂ ਬਣਦਾ, ਫਿਰ ਕਿਤੇ ਸਟੇਟ 'ਚ ਮੈਂਬਰ ਬਣਦਾ। ਫਿਰ ਇੱਕ ਬੰਦਾ ਸਟੇਟ ਦਾ ਪ੍ਰਧਾਨ ਨਹੀਂ ਬਣ ਸਕਦਾ। ਜਗਰਾਜ ਜੀ, ਤੁਹਾਨੂੰ ਮੈਂ ਪੁੱਛਦਾ, ਹਰੀਆਂ ਪੱਗਾਂ ਬੰਨੇਗਾ ਨਾ, ਫਿਰ ਫਿਲਮਾਂ ਨਹੀਂ ਬਣਾ ਸਕਦਾ, ਫਿਰ ਵੱਡੇ ਮਤਲਬ ਬੰਬਈ ਦੇ ਵਿੱਚ ਵੱਡੇ ਬੰਗਲਿਆਂ ਦੇ ਵਿੱਚ ਨਹੀਂ ਰਹਿ ਸਕਦਾ, ਫਿਰ ਚੰਡੀਗੜ੍ਹ ਵੱਡੇ ਬੰਗਲਿਆਂ ਦੇ ਵਿੱਚ ਨਹੀਂ ਰਹਿ ਸਕਦਾ, ਤੇ ਫਿਰ ਚੰਗੇ ਮਤਲਬ ਮੁੱਖ ਮੰਤਰੀਆਂ ਦੇ ਖਾਣਿਆਂ ਤੇ ਨਹੀਂ ਜਾ ਸਕਦਾ। ਫਿਰ ਤਾਂ ਮੈਦਾਨ 'ਚ ਰਹਿਣਾ ਪਊਗਾ, ਖੇਤਾਂ 'ਚ ਰਹਿਣਾ ਪਊਗਾ, ਗਲੀਆਂ ਦੇ ਵਿੱਚ ਰਹਿਣਾ ਪਊਗਾ, ਗਰੀਬ ਕਿਸਾਨਾਂ ਦੇ ਘਰੇ ਰਹਿਣਾ ਪਊਗਾ, ਉੱਥੇ ਜਾਣਾ ਪਊਗਾ। ਇਹ ਸੌਖਾ ਕੰਮ ਨਹੀਂ ਹੈਗਾ। ਜਿਵੇਂ ਫਿਲਮਾਂ ਦੇ ਵਿੱਚ ਡਾਇਲਾਗ ਜਿਹਾ ਮਾਰਦੇ ਹੁੰਦੇ ਨੇ ਆਪਦਾ ਵੀ ਅਸੀਂ ਐਂ ਕਰ ਦਾਂਗੇ, ਹਰੀਆਂ ਪੱਗਾਂ ਵਾਲੇ ਨੂੰ ਭਜਾ ਦਿਓ, ਫਲਾਨਾ ਕਰ ਦਿਓ। ਮੇਰਾ ਖਿਆਲ ਹੈ ਉਹਦਾ ਫਿਲਮਾਂ ਦਾ ਤਜਰਬਾ ਤਾਂ ਹੋ ਸਕਦਾ, ਉਹਦਾ ਸੰਘਰਸ਼ਾਂ ਦਾ ਤਜਰਬਾ ਨਹੀਂ ਹੋ ਸਕਦਾ। ਫਿਲਮਾਂ ਦੇ ਵਿੱਚ ਤਾਂ ਵੀਹ ਵੀਹ ਬੰਦੇ ਕੁੱਟੇ ਵੀ ਜਾ ਸਕਦੇ ਨੇ, ਇੱਕ ਬੰਦਾ ਕੁੱਟ ਦਿੰਦਾ ਹੈਗਾ, ਜਿਵੇਂ ਕੋਈ ਨਲਕਾ ਪੱਟ ਦਿੰਦਾ, ਕੋਈ ਕੁਛ ਕਰ ਦਿੰਦਾ, ਉਹ ਤਾਂ ਕੰਮ ਕਰ ਸਕਦਾ। ਪਰ ਜਿਹੜੇ ਹਰੀਆਂ ਪੱਗਾਂ ਵਾਲੇ ਲੀਡਰ ਨੇ, ਇਹਨਾਂ ਦਾ ਘੱਟੋ ਘੱਟ ਮਤਲਬ ਪੰਜਾਹ ਸਾਲ ਤੋਂ ਲੈ ਕੇ ਚਾਲੀ ਸਾਲ ਤੋਂ ਘੱਟ ਕਿਸੇ ਦਾ ਤਜਰਬਾ ਨਹੀਂ। ਕੋਈ ਇੱਕ ਮੰਗ ਨਹੀਂ ਮਨਾਈ, ਦਰਜਨਾਂ ਮੰਗਾਂ ਸਰਕਾਰਾਂ ਤੋਂ ਮਨਾਈਆਂ, ਚਾਹੇ ਉਹ ਸਟੇ ਸਰਕਾਰਾਂ ਹੋਣ ਚਾਹੇ ਸੈਂਟਰ ਦੀਆਂ ਹੋਣ। ਲੰਮਾ ਸਮਾਂ ਮਤਲਬ ਲੜਿਆ। ਜਿਹੜੇ ਕਿਸਾਨ ਵਿਰੋਧੀ ਲੋਕ ਨੇ, ਇਹ ਜੀ ਟੈਲਪ ਮਾਰਦੇ ਨੇਗੇ, ਇਹ ਅੰਦੋਲਨ ਵੇਲੇ ਵੀ ਵਿਰੋਧ 'ਚ ਬੋਲਦੇ ਰਹੇ ਨੇ। ਇਹ ਅੰਦੋਲਨ 'ਚ ਗਿਆ, ਕਿਸੇ ਵੀ ਸਟੇਜ ਤੇ ਬੋਲਦਾ ਸੀ, ਇਹ ਸਾਡੇ ਕਿਸਾਨ ਲੀਡਰਾਂ ਤੇ ਕਿਸਾਨਾਂ ਤੇ ਵਿਰੋਧ 'ਚ ਹੀ ਬੋਲਦਾ ਸੀਗਾ, ਉਲਟ ਹੀ ਬੋਲਦਾ ਸੀ। ਸਾਡੀ ਉਦੋਂ ਮਜਬੂਰੀ ਸੀ ਵੀ ਜੇ ਇਹਨਾਂ ਨਾਲ ਜੁੱਤ ਪਣਾਈ ਨੂੰ ਹੁਣੀ ਹੁੰਨੇ ਆ ਤਾਂ ਕਲੇਸ਼ ਕਰ ਦਿਆਂਗੇ ਤਾਂ ਗਲਤ ਕੰਮ ਹੋਊਗਾ, ਤਾਂ ਅਸੀਂ ਉਦੋਂ ਚੁੱਪ ਰਹਿੰਦੇ ਸੀਗੇ। ਮੈਂ ਕਹਿੰਦਾ ਚੱਲ ਆਪਦੀ ਜਥੇਬੰਦੀ ਬਣਾ ਲਈ, ਪਤਾ ਲੱਗ ਜੂ। ਜਥੇਬੰਦੀ ਐਂ ਨਹੀਂ ਬਣ ਜਾਂਦੀ, ਮਤਲਬ ਜੋੜੇ ਘਸਾਉਣੇ ਪੈਂਦੇ ਨੇ, ਜ਼ਿੰਦਗੀ ਉਮਰਾਂ ਲਾਉਣੀਆਂ ਪੈਂਦੀਆਂ। ਕੋਈ ਪਹਿਲੇ ਨਹੀਂ ਕਿਸੇ ਨੂੰ ਪ੍ਰਧਾਨ ਬਣਾਉਂਦਾ, ਪਹਿਲਾਂ ਪਿੰਡ ਦਾ ਆਗੂ ਬਣਦਾ, ਫਿਰ ਉਹ ਮਤਲਬ ਬਲਾਕ ਦਾ ਆਗੂ ਬਣਦਾ, ਫਿਰ ਜ਼ਿਲ੍ਹੇ ਦਾ ਆਗੂ ਬਣਦਾ, ਫਿਰ ਕਿਤੇ ਸਟੇਟ 'ਚ ਮੈਂਬਰ ਬਣਦਾ। ਫਿਰ ਇੱਕ ਬੰਦਾ ਸਟੇਟ ਦਾ ਪ੍ਰਧਾਨ ਨਹੀਂ ਬਣ ਸਕਦਾ। ਅਸੀਂ ਤਾਂ ਦਰਜਨਾਂ ਮੰਗਾਂ ਮਨਾਈਆਂ। ਇਹ ਮੈਨੂੰ ਦੱਸ ਦੇ, ਦਿਖਾ ਦੇ ਵੀ ਇਹਨੇ ਇੱਕ ਵੀ ਕਿਸੇ ਕਿਸਾਨ ਦੀ ਜਾਂ ਮਜ਼ਦੂਰ ਦੀ ਕੋਈ ਮੰਗ ਮਨਾਈ ਹੋਵੇ ਆਪਦਾ ਸੰਘਰਸ਼ ਛੇੜ ਕੇ। ਫਿਲਮਾਂ ਦੇ ਵਿੱਚ ਇੱਕ ਤਾਂ ਜ਼ਰੂਰ ਹੈ, ਗਰੀਬ ਬੈਲੀ ਬਣ ਕੇ ਗਰੀਬ ਕਿਸਾਨਾਂ ਦੀ ਜ਼ਮੀਨਾਂ ਤੇ ਕਬਜ਼ਾ ਕਰਦਾ ਮੈਂ ਦੇਖਿਆ। ਸਰ ਕਹਿੰਦਾ ਪਹਿਲਾਂ ਐਂ ਕਰੋ, ਤੁਸੀਂ ਇੱਕ ਜਥੇਬੰਦੀ ਬਣਾ ਲਓ। ਅਸੀਂ ਆਖਿਆ ਜੀ ਦਸ ਜਥੇਬੰਦੀ ਅਸੀਂ ਇਕੱਠੇ ਹੋ ਗਏ, ਇੱਕ ਬਣਾ ਕੇ ਆਏ ਆ, ਜੇ ਇਕੱਠੇ ਹੋਏ ਆ। ਕਹਿੰਦਾ ਐ ਨਹੀਂ, ਮੈਨੂੰ ਪ੍ਰਧਾਨ ਬਣਾ ਲਓ, ਸਮਝ ਲੈ। ਅਸੀਂ ਕਿਹਾ ਚੰਗਾ ਜੀ, ਮੁੱਖ ਮੰਤਰੀ ਤੋਂ ਅਸਤੀਫਾ ਦੇ ਦਿਓ, ਅਸੀਂ ਤੁਹਾਨੂੰ ਪ੍ਰਧਾਨ ਬਣਾਉਂਦੇ ਹਾਂ। ਕਹਿੰਦਾ ਫਿਰ ਕਿਸੇ ਨੇ ਸਤਿ ਸ੍ਰੀ ਅਕਾਲ ਨਹੀਂ ਬਣਾਉਣੀ। ਤੇ ਜੇ ਜਗਰਾਜ ਜੀ ਤੁਹਾਨੂੰ ਮੈਂ ਪੁੱਛਦਾ, ਹਰੀਆਂ ਪੱਗਾਂ ਬੰਨੇਗਾ ਨਾ, ਫਿਰ ਫਿਲਮਾਂ ਨਹੀਂ ਬਣਾ ਸਕਦਾ, ਫਿਰ ਵੱਡੇ ਮਤਲਬ ਬੰਬਈ ਦੇ ਵਿੱਚ ਵੱਡੇ ਬੰਗਲਿਆਂ ਦੇ ਵਿੱਚ ਨਹੀਂ ਰਹਿ ਸਕਦਾ, ਫਿਰ ਚੰਡੀਗੜ੍ਹ ਵੱਡੇ ਬੰਗਲਿਆਂ ਦੇ ਵਿੱਚ ਨਹੀਂ ਰਹਿ ਸਕਦਾ, ਤੇ ਫਿਰ ਚੰਗੇ ਮਤਲਬ ਮੁੱਖ ਮੰਤਰੀਆਂ ਦੇ ਖਾਣਿਆਂ ਤੇ ਨਹੀਂ ਜਾ ਸਕਦਾ। ਫੇਰ ਤਾਂ ਮੈਦਾਨ 'ਚ ਰਹਿਣਾ ਪਊਗਾ, ਖੇਤਾਂ 'ਚ ਰਹਿਣਾ ਪਊਗਾ, ਗਲੀਆਂ ਦੇ ਵਿੱਚ ਰਹਿਣਾ ਪਊਗਾ, ਗਰੀਬ ਕਿਸਾਨਾਂ ਦੇ ਘਰੇ ਰਹਿਣਾ ਪਊਗਾ, ਉੱਥੇ ਜਾਣਾ ਪਊਗਾ। ਇਹ ਸੌਖਾ ਕੰਮ ਨਹੀਂ ਹੈਗਾ, ਬਹੁਤ ਮਾੜਾ। ਸਾਡੇ ਤੇ ਇੱਕ ਵੱਡੀ ਆਫਤ ਡਿੱਗੀ ਆ ਕਿਸਾਨਾਂ ਤੇ, ਸਾਡਾ ਨੌਜਵਾਨ ਸ਼ਹੀਦ ਹੋ ਗਿਆ, ਅੰਦੋਲਨ ਸਾਡਾ ਚੱਲੀ ਜਾਂਦਾ, ਸਰਕਾਰ ਉਹਨੂੰ ਕੋਈ ਧਨ ਪੱਤਣ ਨਹੀਂ ਲਾ ਰਹੀ, ਮੰਗਾਂ ਨਹੀਂ ਮੰਨ ਰਹੀ, ਸਾਡੇ ਤੇ ਐਡੀ ਐਡੀ ਮਾਰ ਪੈ ਰਹੀ ਹੈ। ਇਹ ਸਾਡੇ ਤੇ ਉਹ ਛੱਡਦੇ ਨੇ ਹਰੀਆਂ ਪੱਗਾਂ ਵਾਲੇ ਨੂੰ ਪਾਸੇ ਕਰ ਦਿਓ, ਅਸੀਂ ਸਾਰੇ ਹੀ ਹਰੀਆਂ ਪੱਗਾਂ ਵਾਲੇ ਹਾਂ। ਸਰਾਸਰ ਮੈਂ ਇਸ ਗੱਲ ਦੀ ਉਹਦੀ ਨਿਖੇਧੀ ਕਰਦਾ, ਇਹੋ ਜਿਹੀ ਗੱਲ ਨਹੀਂ ਕਹਿਣੀ ਚਾਹੀਦੀ।